ਪੰਜਾਬ ਦੇ ਵਿੱਚ ਵੈਦਰ ALERT ਜਾਰੀ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਅਗਲੇ 2 ਦਿਨਾਂ ਦੇ ਲਈ ਬਾਹਰ ਜਾਣ ਦਾ ਕਿਤੇ ਪ੍ਰੋਗਰਾਮ ਬਣਾ ਰਹੇ ਹੋ ਤਾਂ ਤੁਹਾਡੇ ਲਈ ਇਹ ਖਬਰ ਸੁਣਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਹੁਣ ALERT ਜਾਰੀ ਕਰ ਦਿੱਤਾ ਗਿਆ। ਖਾਸ ਕਰਕੇ ਵਿਸਾਖੀ ਵਾਲੇ ਦਿਨ ਵੀ ਬਰਸਾਤ ਹੋਵੇਗੀ। ਲਗਾਤਾਰ 2 ਦਿਨ ਦੀ ਬਰਸਾਤ ਦਾ ਇਹ ALERT ਜਾਰੀ ਕੀਤਾ ਗਿਆ ਹੈ। ਗਰਮੀ ਤੋਂ ਜ਼ਰੂਰ ਰਾਹਤ ਮਿਲੇਗੀ, ਪਰ ਇਸ ਵਿਚਾਲੇ ਕਿਸਾਨ ਵੀਰਾਂ ਦੇ ਲਈ ਜ਼ਰੂਰ ਇਹ ਮੰਦਭਾਗੀ ਖਬਰ ਜਿਹੜੀ ਹੈ ਹੋ ਸਕਦੀ ਹੈ, ਕਿਉਂਕਿ ਮੌਸਮ ਵਿਭਾਗ ਦੀ ਜੋ ਜਾਣਕਾਰੀ ਆ ਰਹੀ ਹੈ ਸਾਹਮਣੇ, ਉਸ ਮੁਤਾਬਿਕ ਅਗਲੇ 3 ਦਿਨ ਤੱਕ ਲਗਾਤਾਰ ਮੀਂਹ ਦਾ ਕਹਿਰ ਪੰਜਾਬ ਦੇ ਵਿੱਚ ਪੈ ਸਕਦਾ ਹੈ। ਤਾਂ ਅਸਰ ਜਿਹੜਾ ਹੈ ਉਹ ਕਿਸਾਨਾਂ ਤੇ ਪਵੇਗਾ ਸਿੱਧੇ ਤੌਰ ਉੱਤੇ, ਕਿਉਂਕਿ ਫਸਲਾਂ ਦਾ ਨੁਕਸਾਨ ਹੋ ਸਕਦਾ ਹੈ। ਤਾਂ ਇਸੇ ਕਰਕੇ ਇਹ ਜੋ ALERT ਹੈ ਪਹਿਲਾਂ ਤੋਂ ਜਾਰੀ ਕਰ ਰਹੇ ਹਾਂ। ਦੱਸ ਦਈਏ ਕਿ ਤੂਫਾਨ ਦੇ ਨਾਲ ਨਾਲ ਬਿਜਲੀ ਵੀ ਚਮਕੇਗੀ। ਤਾਂ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਇਸ ਸਮੇਂ ਗਰਮੀ ਤੋਂ ਜੂਝ ਰਹੇ ਨੇ, ਤਾਂ ਉਸ ਤੋਂ ਜ਼ਰੂਰ ਕਿਤੇ ਨਾ ਕਿਤੇ ਰਾਹਤ ਮਿਲੇਗੀ। ਤਾਂ ਅਗਲੇ 5 ਦਿਨਾਂ ਤੱਕ ਸੂਬੇ ਦੇ ਵਿੱਚ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ ਤੇ ਨਾਲ ਨਾਲ ਮੀਂਹ ਵੀ ਪੈਣ ਦੇ ਅਸਾਰ ਪੂਰੇ ਤਰੀਕੇ ਦੇ ਨਾਲ ਜਿਹੜੇ ਨੇ ਉਹ ਮੌਸਮ ਵਿਭਾਗ ਨੇ ਦੱਸੀ ਹੈ ਜਾਣਕਾਰੀ। ਮੌਸਮ ਵਿਭਾਗ ਨੇ ਇਹ ਵੀ ਕਿਹਾ 13 ਤਰੀਕ, 14 ਅਪ੍ਰੈਲ ਅਤੇ 15 ਅਪ੍ਰੈਲ ਤੱਕ ਪੰਜਾਬ ਦੇ ਵਿੱਚ ਤੂਫਾਨ ਵੀ ਆਏਗਾ ਤੇ ਨਾਲ ਨਾਲ ਹਨੇਰੀ ਤੇ ਮੀਂਹ ਤਾਂ ਲਗਾਤਾਰ ਹੀ 3 ਦਿਨ ਪਏਗਾ। ਤੇ ਜੇਕਰ ਪੰਜਾਬ 3 ਦਿਨ ਲਗਾਤਾਰ ਬਰਸਾਤ ਪੈਂਦੀ ਹੈ ਤਾਂ ਇਹਦਾ ਸਿੱਧੇ ਤੌਰ ਤੇ ਅਸਰ ਕਿਸਾਨਾਂ ਦੀ ਵਾਢੀ, ਕਣਕ ਦੀ ਫਸਲ ਜ਼ਮੀਨ ਤੇ ਜਿਹੜਾ ਡਿੱਗ ਸਕਦੀ ਹੈ, ਜਿਸ ਦੇ ਨਾਲ ਉਹਨਾਂ ਦਾ ਭਾਰੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਤੇ ਜੇਕਰ ਤੁਹਾਡੀ ਵਾਢੀ ਦੀ ਫਸਲ ਹਲੇ ਪਈ ਹੈ ਵੱਢਣੀ, ਤਾਂ ਜਲਦੀ ਜਲਦੀ ਆਪੋ ਆਪਣੇ ਕੰਮ ਜਿਹੜੇ ਨੇ ਉਹ ਮੁਕੰਮਲ ਕਰ ਲਓ, ਕਿਉਂਕਿ ਕੱਲ ਸ਼ਾਇਦ ਤੁਹਾਨੂੰ ਸਮਾਂ ਨਾ ਮਿਲੇ ਇਹ ਚੀਜ਼ਾਂ ਠੀਕ ਕਰਨ ਦਾ ਜਾਂ ਫਿਰ ਵਾਢੀ ਕਰਨ ਦਾ। ਤੂਫਾਨ ਦੇ ਨਾਲ ਹੋ ਸਕਦਾ ਕਿ ਕਿਸਾਨ ਵੀਰ ਜਿਹੜੇ ਨੇ ਆਪਣੀ ਫਸਲ ਤਬਾਹ ਹੁੰਦੇ ਹੋਏ ਵੇਖਣ। ਤਾਂ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਕਿਸਾਨ ਦੀ ਫਸਲ ਜਿਹੜੀ ਆ ਉਹ ਤਬਾਹ ਹੋਵੇ। ਅਜਿਹੇ ਦੇ ਵਿੱਚ ਅੱਜ ਤੋਂ ਹੀ ਸਾਰੇ ਪ੍ਰਬੰਧ ਜਿਹੜੇ ਨੇ ਆਪਣੇ ਮੁਕੰਮਲ ਕਰ ਲਓ, ਕਿਉਂਕਿ ਮੀਂਹ ਨੇ ਇੱਕ ਵਾਰ ਫਿਰ ਤੋਂ ਜਿਹੜਾ ਹੈ ਕਿਸਾਨਾਂ ਨੂੰ ਇਹ ਚਿੰਤਾ ਦੇ ਵਿੱਚ ਜ਼ਰੂਰ ਪਾ ਦਿੱਤਾ ਹੈ। ਤੇ ਲੋਕ ਦੂਜੇ ਪਾਸੇ ਗਰਮੀ ਤੋਂ ਪਰੇਸ਼ਾਨ ਨੇ। ਅਪ੍ਰੈਲ ਦੇ ਮਹੀਨੇ ਦੇ ਵਿੱਚ ਹੀ ਐਤਕੀ ਗਰਮੀ ਨੇ ਇੰਨੇ ਕੁ ਕਹਿਰ ਵਰਸਾ ਦਿੱਤਾ ਹੈ ਕਿ ਪੰਜਾਬ ਦੇ ਬਹੁਤੇ ਸਥਾਨ ਅਜਿਹੇ ਨੇ ਕਿ ਦੁਪਹਿਰ ਦੇ ਵਿੱਚ ਤਾਂ 40 ਤੱਕ ਵੀ ਟੈਂਪਰੇਚਰ ਪਹੁੰਚ ਜਾਂਦਾ ਹੈ। ਤਾਂ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ, ਪਰ ਅਗਲੇ 3 ਦਿਨ ਤੱਕ ਤਾਪਮਾਨ ਡਿੱਗਣ ਦੇ ਵੀ ਅਸਾਰ ਨੇ, ਕਿਉਂਕਿ ਲਗਾਤਾਰ 3 ਦਿਨ ਇਹ ਬਰਸਾਤ ਹੋਏਗੀ, ਨਾਲ ਨਾਲ ਬਿਜਲੀ ਦੇ ਵੀ ਲਸ਼ਕਾਰੇ ਪੈਣਗੇ। ਦੂਜੇ ਪਾਸੇ ਜੇ 10 ਤੋਂ 11 ਦੀ ਗੱਲ ਕਰਦੇ ਹਾਂ ਤਾਂ ਜੰਮੂ ਕਸ਼ਮੀਰ ਵਾਲੀ ਥਾਂ ਜਾਂ ਹਿਮਾਚਲ ਪ੍ਰਦੇਸ਼ ਵਰਗੇ ਜਿਹੜੇ ਪਹਾੜਾਂ ਦੀ ਗੱਲ ਕਰਦੇ ਹਾਂ ਤਾਂ ਉੱਥੇ ਤਾਂ ਮੀਂਹ ਪਵੇਗਾ ਹੀ ਪਵੇਗਾ। ਪਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਬਰਸਾਤ ਦਾ ALERT ਜਾਰੀ ਕੀਤਾ ਗਿਆ ਜਦੋਂ ਵਾਢੀ ਦਾ ਸਮਾਂ ਹੁੰਦਾ, ਜਦੋਂ ਕਿਸਾਨਾਂ ਦੇ ਮੁੱਲ ਪੈਣਾ ਹੁੰਦਾ, ਇੰਨੇ ਮਹੀਨਿਆਂ ਦੀ ਉਹਨਾਂ ਦੀ ਫਸਲ ਉਗਾਈ ਹੋਈ ਹੁੰਦੀ ਹੈ। ਤਾਂ ਹੁਣ ਜੇ 13 ਅਪ੍ਰੈਲ ਦੀ ਗੱਲ ਕਰਦੇ ਆ ਤਾਂ ਸਿੱਧੇ ਤੌਰ ਉੱਤੇ ਕਿਹਾ ਜਾ ਰਿਹਾ ਕਿ 13 ਤਰੀਕ ਤੋਂ ਤਾਂ ਬਰਸਾਤ ਪੈਣੀ ਹਲੇ ਸ਼ੁਰੂ ਹੋਏਗੀ। 14, 15 ਇਹ 3 ਦਿਨ ਲਗਾਤਾਰ ਬਰਸਾਤ ਪੈਣੀ ਹੈ। ਤਾਂ ਆਪੋ ਆਪਣੀ ਫਸਲ ਜਿਹੜੀ ਹੈ ਉਸ ਦੇ ਸੁਰੱਖਿਅਤ ਕਰਨੀ ਜਿਹੜੀ ਹੈ ਉਸ ਦੀ ਅਪੀਲ ਅਸੀਂ ਜ਼ਰੂਰ ਕਿਸਾਨਾਂ ਨੂੰ ਕਰ ਰਹੇ ਹਾਂ। ਤਾਂ ਪੱਕੀ ਖਬਰ ਹੈ ਇਹ, ਬਿਲਕੁਲ ਵੈਦਰ ਰਿਪੋਰਟ ਜਿਹੜੀ ਹੈ ਜੋ ਅਪਲੋਡ ਕੀਤੀ ਗਈ ਹੈ, ਜੋ ਜੇਕਰ ਅਸੀਂ ਉਹਨਾਂ ਦੀ ਵੈਦਰ ਰਿਪੋਰਟ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਸਾਫ਼ ਤਰੀਕੇ ਦੇ ਨਾਲ ਲਿਖਿਆ ਗਿਆ। ਤੇ ਸਰਕਾਰ ਦੇ ਵੱਲੋਂ ਪਹਿਲਾਂ ਵੀ ਅਪ੍ਰੈਲ ਤੋਂ ਲੈ ਕੇ ਸਰਕਾਰ ਜਿਹੜੀ ਹੈ ਖਰੀਦ ਕਰਨ ਦੇ ਲਈ ਐਲਾਨ ਕੀਤਾ ਸੀ ਫਸਲਾਂ ਦੀ। ਜੇਕਰ ਗੱਲ ਕਰਦੇ ਹਾਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਕਿਸਾਨ ਨੇ ਕਣਕ ਮੰਡੀਆਂ ਦੇ ਵਿੱਚ ਵੀ ਆਉਣਾ ਸ਼ੁਰੂ ਹੋ ਜਾਂਦਾ, ਤਾਂ ਖਰੀਦ ਫਰੋਖਤ ਵੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਾਲ ਮੌਸਮ ਵਿਭਾਗ ਨੇ ਮੌਸਮ ਦੀ ਭਵਿੱਖਬਾਣੀ ਕੀਤੀ ਹੈ ਕਿ ਉਹਨਾਂ ਦੇ ਨਾਲ ਕਿਸਾਨਾਂ ਦੀ ਚਿੰਤਾ ਥੋੜੀ ਦੂਰ ਹੋ ਜੇ ਤੇ ਉਹ ਆਪੋ ਆਪਣੇ ਜਿਹੜੀ ਹੈ ਕਿਸੇ ਨਾ ਕਿਸੇ ਤਰੀਕੇ ਵਿਉਂਤਬੰਦੀ ਬਣਾ ਕੇ ਉਹ ਪਹਿਲਾਂ ਹੀ ਮੀਂਹ ਤੋਂ ਪਹਿਲਾਂ ਆਪਣੀ ਵਾਢੀ ਜਿਹੜੀ ਹੈ ਉਹ ਮੁਕੰਮਲ ਕਰ ਲੈਣ। ਤਾਂ ਜ਼ਰੂਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿਸਾਨ ਵੀਰਾਂ ਨੂੰ ਇਹੀ ਐਲਾਨ ਕਰਾਂਗੇ, ਗੁਜ਼ਾਰਿਸ਼ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੁਣ 3 ਦਿਨ ਲਗਾਤਾਰ ਬਰਸਾਤ ਪੈਣੀ ਹੈ, ਤਾਂ ਅਜਿਹੇ ਦੇ ਵਿੱਚ ਤੁਹਾਨੂੰ ਅਸੀਂ ਜ਼ਰੂਰ ਅਪੀਲ ਕਰ ਰਹੇ ਹਾਂ ਕਿ ਪੂਰੀ ਆਪਣੀ ਤਿਆਰੀ ਕਰਕੇ ਰੱਖੋ, ਕਿਉਂਕਿ 3 ਦਿਨ ਤੱਕ ਤਾਂ ਕੋਈ ਰਾਹਤ ਨਹੀਂ ਹੈ ਬਰਸਾਤ ਤੋਂ। 3 ਦਿਨ ਬਰਸਾਤ ਲਗਾਤਾਰ ਪੈਣੀ ਹੈ ਤੇ ਤਾਪਮਾਨ ਜ਼ਰੂਰ ਡਿੱਗੇਗਾ, ਕਿਉਂਕਿ ਜਿਹੜੇ ਹਾਲਾਤ ਪੰਜਾਬ 'ਚ ਚੱਲ ਰਹੇ ਨੇ ਤੇ ਬਹੁਤ ਜ਼ਿਆਦਾ ਗਰਮੀ ਜਿਹੜੀ ਹੈ ਅਪ੍ਰੈਲ ਦੇ ਮਹੀਨੇ ਦੇ ਵਿੱਚ ਪੈ ਰਹੀ ਹੈ। 14, 13, 14, 15 ਦੀ ਗੱਲ ਕਰੀਏ ਤਾਂ ਅਜਿਹੇ ਦੇ ਵਿੱਚ ਤਾਪਮਾਨ 40 ਤੋਂ ਡਿੱਗ ਕੇ ਕਿਹਾ ਜਾ ਸਕਦਾ ਹੈ ਕਿ 30 ਤੱਕ ਜਾਂ ਫਿਰ 25 ਤੱਕ ਵੀ ਪਹੁੰਚ ਸਕਦਾ ਹੈ। ਅਜਿਹਾ ਵੈਬਸਾਈਟ ਵੈਦਰ ਰਿਪੋਰਟ ਦੇ ਵੱਲੋਂ ਜਿਹੜੀ ਇਹ ਜਾਣਕਾਰੀ ਜ਼ਰੂਰ ਦਿੱਤੀ ਗਈ ਹੈ। ਤੇ ਇਸ ਉੱਤੇ ਤੁਹਾਡੀ ਕੀ ਰਾਏ ਹੈ, ਜ਼ਰੂਰ ਆਪਣੇ ਆਪਣੇ ਇਲਾਕਿਆਂ ਦਾ ਵੀ ਹਾਲ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਕਿੰਨਾ ਤਾਪਮਾਨ ਚੱਲ ਰਿਹਾ ਹੈ। ਤੇ ਕਿਸਾਨ ਵੀਰਾਂ ਨੂੰ ਖਾਸ ਕਰਕੇ ਜਿਹੜਾ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਜ਼ਰੂਰ ਜਿਹੜਾ ਆਪਣੀ ਪੂਰੀ ਤਿਆਰੀ ਜਿਹੜੀ ਹੈ ਅੱਜ ਹੀ ਮੁਕੰਮਲ।